ਹੋ ਚਿੱਟਾ ਜਿਹਾ ਚਾਦਰਾ, ਹੋ ਚਿੱਟਾ ਜਿਹਾ ਚਾਦਰਾ
ਤਾਨ ਕੇ ਸੌ ਗਿਆ ਉੱਠ ਜਾ ਮਲੇਰ ਦੇ, ਸੁੱਤਾ ਨਹੀਂ ਜਾਗਦਾ ਨੀਂਦ ਚੜੀ ਗੈਰ ਦੀ।
ਵੇ ਹੁੱਲਰ ਮਾਰ ਜਗਾਵਾਂ,
ਆ ਬੱਕਰਾ ਲਿਆਓ ਸਾਈਂ,
ਵੇ ਹੁੱਲਰ ਮਾਰ ਜਗਾਵਾਂ,
ਆ ਬੱਕਰਾ ਲਿਆਓ ਸਾਈਂ, ਉਹ ਹਾਜ਼ਰ ਨਾ ਹੋ ਸਾਈਂ।
ਵੇ ਗੋਡੀ ਪੱਟ ਸੂਰਮਿਆ।
ਦਿਓ ਦਿਓ ਲੈ ਪੁੱਤ, ਹਾਂ ਠੀਕ ਹੈ। ਕਹਿੰਦਾ ਢਿੱਲ ਮਿਲ ਦਾ ਚੱਕਰ ਵੀ ਬਣਦਾ ਪੁੱਤ, ਢਿੱਲਾ ਕਿਉਂ ਰਹਿੰਦਾ ਪੁੱਤ ਤੂੰ? ਹੈ ਗੱਦੀ ਰਾਹ ਨਹੀਂ ਦਿੰਦੀ ਹੈ। ਕਹਿੰਦਾ ਪੁੱਤ ਦੀਵਾਨ ਵੀ ਕਰਾ ਲਏ, ਸੱਚ ਗੱਲ ਦੱਸੀ, ਬਜ਼ੁਰਗ ਜਿਹੜੀ ਦੀਵਾਨ ਕਰਾਇਆ ਸੀਗਾ ਪੁੱਤ, ਗੁਰੂ ਬਣਾਇਆ ਸੀ, ਕਹਿੰਦਾ ਕੋਈ ਰਾਹ ਤਾਂ ਲਾਇਆ ਨਹੀਂ। ਪਹਿਲੀ ਗੱਲ ਤੇਰਾ ਬਜ਼ੁਰਗ ਹੀ ਨਹੀਂ ਸਿੱਧਾ ਆਇਆ, ਠੀਕ ਹੈ? ਜਿਹੜਾ ਤੁਹਾਡਾ ਬਾਪੂ ਕੀ ਤੇਰਾ ਦਾਦਾ ਪੁੱਤ ਹੈ, ਹੈ ਇਹਦੇ ਪਰੌਂਠੇ ਦਿੰਨੇ ਹੁਣ ਹੈ? ਫੇਰ ਕਹਿੰਦਾ ਨੁਕਸਾਨ ਹੋ ਗਿਆ, ਕਹਿੰਦਾ ਪੁੱਤ ਵੀ ਤੁਰ ਗਿਆ। ਠੀਕ ਹੈ, ਮੁੰਡਾ ਵਿਆਹਿਆ ਸੀ ਤੇਰਾ,
ਭਾਈ ਚੁੱਪ ਕਰ ਜੋ।
ਪੱਕਾ ਵਾਦਾ ਹੈ? ਖੇਤਪਾਲ ਨੂੰ ਮੰਨਿਆ ਹੈ? ਬਾਬੇ ਦੇ ਘੋੜੇ ਦਿੱਤੇ ਆ। ਜਿਹੜਾ ਪੁੱਤ ਤੂੰ ਗੁਰੂ ਬਣਾਇਆ ਸੀ ਨਾ, ਉਹਨੇ ਤੈਨੂੰ ਰਾਹ ਨਹੀਂ ਪਾਇਆ। ਸੱਚ ਗੱਲ ਦੱਸੀ ਪੁੱਤ, ਪੀਰ ਦੀ ਕਚਹਿਰੀ ਆ ਇਹ, ਠੀਕ ਹੈ ਪੁੱਤ? ਜਦੋਂ ਦੀਵਾਨ ਕਰਾਇਆ ਸੀ, ਕਰਾਇਆ ਸੀ ਨਾ, ਠੀਕ ਹੈ। ਇੱਕ ਮੇਰੀ ਗੱਲ ਸੁਣ, ਇੱਕ ਜਿਹੜਾ ਤੁਹਾਡਾ ਮੁੰਡਾ ਹੈ, ਨੌਜਵਾਨ ਮੇਰੇ ਕੋਲੇ ਹਾਜ਼ਰ ਹੋ ਗਿਆ, ਇਹਦਾ ਪੁੱਤ ਕੋਈ ਲੀੜਾ ਕੱਪੜਾ ਦਿੰਦੇ ਨੀ ਤੁਸੀਂ? ਨਹੀਂ ਦਿੰਦੇ। ਆਵਾਜ਼ ਵੱਜਦੀ ਆ? ਸੱਚ ਗੱਲ ਦੱਸੀ ਮੁੰਡਿਆ। ਹਾਂ, ਹੁਣ ਤੂੰ ਮੇਰੀ ਗੱਲ ਸੁਣ, ਇਸ ਕੰਮ ਕਰਾਇਆ ਸੀ ਮਾੜਾ ਮੋਟਾ? ਨਹੀਂ ਕਰਾਇਆ। ਹੁਣ ਤੁਸੀਂ ਗੱਦੀ ਚਲਾਉਣਾ ਚਾਹੁੰਦੇ ਹੋ? ਹੈਂ?
ਬੋਲੋ ਸੱਚੇ ਦਰਬਾਰ ਕੀ।
ਕੋਈ ਮੋੜ ਲਿਆ ਨੀ ਸਾਧ ਮੇਰਾ ਅਮਲੀ, ਸਾਧ ਮੇਰਾ ਅਮਲੀ।
ਕੋਈ ਮੋੜ ਲਿਆਵੋ ਨੀ ਸਾਧ ਮੇਰਾ ਮਲੀ, ਸਾਧ ਮੇਰਾ ਮਲੀ।
ਕੋਈ ਮੋੜ ਲਿਆ ਨੀ ਸਾਧ ਮੇਰਾ ਅਮਲੀ, ਸਾਧ ਮੇਰਾ ਅਮਲੀ।
ਜਿਹਦੇ ਗਲ ਵਿੱਚ ਮਾਲਾ।
ਜੇ ਗੱਲ ਪੂਰੀ ਹੋਵੇ, ਠੀਕ ਹੈ, ਫੇਰ ਮੰਨੀ ਵੀ ਸਾਧ ਕੋਈ ਹੁਕਮ ਦੇ ਗਿਆ। ਇੱਕ ਤਾਂ ਇਹਦੇ ਚਾਹ ਪਰੌਂਠੇ ਦੇਣ ਲੱਗ। ਹੁਣ ਦਿੰਨੇ ਪਰੌਂਠੇ ਪੁੱਤ? ਪੁੱਤ ਛੱਡ ਦੇ, ਜਿਹੜਾ ਗੱਲ ਹੋ ਗਈ ਨਾ, ਤੂੰ ਤੇਰਾ ਕੰਮ ਵੇ ਤੂੰ ਮਹਾਰਾਜ ਤੋਂ ਹੋ ਜਾ, ਠੀਕ ਹੈ? ਕਿਸੇ ਦੇ ਪੁੱਤ ਲੀੜੇ ਦਿੰਨੇ ਆ?
ਹਾਂ ਛੜਾ
ਬੋਲੋ ਸੱਚੇ ਦਰਬਾਰ ਕੀ। ਹੋ ਪੀਰ ਕੋਟਲੇ ਵਾਲੇ ਨੂੰ ਨਹੀਂ ਮੰਨ ਕੇ ਛੱਡੀ ਦਾ, ਨਹੀਂ ਉਹ ਮੰਨ ਕੇ ਛੱਡੀ ਦਾ। ਤੁਹਾਡਾ ਸਾਧ ਸਾਧ ਪਰੌਠੇ ਮੰਗਦਾ ਰੌਲਾ ਪੈ ਗਿਆ ਗੱਦੀ ਦਾ।
ਉਹ ਟੋਡਾ ਸਾਧ ਪਰੌਠੇ ਮੰਗਦਾ, ਰੌਲਾ ਪੈ ਗਿਆ ਗੱਦੀ ਦਾ।
ਸਾਧ ਪਰੌਠੇ ਬਸ ਪਰੌਠੇ ਮੰਗਦਾ ਰੌਲਾ ਪੈ ਗਿਆ ਗੱਦੀ ਦਾ। ਸੱਚੇ ਦਰਬਾਰ ਕੀ।
ਦਰਬਾਰ ਦੀ ਗੱਦੀ ਵਾਲੇ ਫਕਰਾਂ ਦੀ ਸਦਾ ਹੀ ਜਾ। ਲੈ ਪੁੱਤ, ਮਾਲਕ ਕਹਿੰਦਾ ਭਲਾ ਕਰ ਦੂੰਗਾ। ਫੇਰ ਕਹਿੰਦਾ ਮਲੇਰਕੋਟਲੇ ਵਾਲੇ ਪੀਰ ਨੂੰ ਮੰਨਦੇ ਸੀ ਪੁੱਤ, ਉਹਦੇ ਪੀਰ ਕਹਿੰਦਾ ਉਹ ਜਾ ਕੇ ਇਹਨੂੰ ਕਿੰਨਾ ਚਿਰ ਹੋ ਗਿਆ ਪੁੱਤ? ਜਾ ਪੁੱਤ, ਹੁਣ ਚੌਂਕੀ ਜਾਣਾ ਜੀ, ਉੱਥੇ ਪੀਰ ਦੀ ਨਿਆਜ਼, ਠੀਕ ਹੈ? ਪੀਰ ਦਾ ਕੁੰਡਾ ਡੰਡਾ ਪੁੱਤ ਭਲਾ ਪਾਈਆ ਨਿਆਜ਼ ਲੈ ਦੀ। ਇੱਕ ਪੈਂਟ ਪੁੱਤ ਚੜਾ ਕੇ ਪੀਰ ਦੀ ਕੁੰਡਾ ਡੰਡਾ, ਜੋ ਬਾਬੇ ਦੇ ਉੱਤੇ ਭੰਗ ਸਾਰਾ ਸਮਾਨ ਮਿਲ ਜਾਂਦਾ, ਜਾ ਚੜਾ ਦੀ। ਬਾਬਾ ਕਹਿੰਦਾ ਜਾ ਪੁੱਤ ਭਲਾ, ਅੱਜ ਤੋਂ ਬਾਅਦ ਕਹਿੰਦਾ ਰਾਹ ਖੁੱਲਣਗੇ ਤੈਨੂੰ ਸੁਖਣਾ ਪੁੱਤ। ਅੱਜ ਪੀਰ ਦਾ ਦੀਵਾਨ ਸਾਰੀ ਰਾਤ ਸੁਣਾਂਗੇ ਤੇ ਬਾਬਾ ਤੈਨੂੰ ਪੀਰ ਨਾ ਦਿਖਾਈ ਦੇ ਕੇ ਜਾਵੇ ਤੁਹਾਡਾ ਗੱਦੀ ਵਾਲਾ ਬਜ਼ੁਰਗ, ਤੇ ਜਾ ਕਹਿ ਦੀ ਅਗਲੀ ਸਾਲ ਜ਼ਰੂਰ ਕਰ। ਚੰਗਾ ਪੁੱਤ, ਠੀਕ ਹੈ ਮੇਰਾ ਪੁੱਤ? ਮੱਥਾ ਟੇਕੋ, ਜੋਤਾਂ ਹੀ ਟੇਕੋ, ਇਹਨਾਂ ਨੂੰ ਸਬਜ਼ੀਆਂ ਬਚੀਆਂ ਜਾ ਤੇਰਾ ਭਲਾ ਪੁੱਤ ਇੰਨੇ ਨਾਲ ਤੇ ਗਿਆਰਾਂ ਦਿਨ ਬਾਬੇ ਖੇਤਰ ਪਾ ਦੂੰਗਾ। ਜਿਹੜੇ ਮੇਰੇ ਨੇਮ ਪੁੱਤੇ ਕਰ ਲਈ ਉਸ ਤੈਨੂੰ ਰਾਹ ਗੱਗੂ ਨੂੰ ਮੈਂ ਕਹਿ ਦੂੰਗਾ, ਦੱਸ ਠੀਕ ਹੈ? ਕੋਈ ਭੁੱਲੀ ਜਾ, ਗੱਡੀ ਵੀ ਚੱਲੂ ਪੁੱਤ। ਜਾਂ ਮਹਾਰਾਜ ਨੇ ਕੀਤਾ ਮਾਰਾ ਹੀ ਹੈ, ਜਾਂ ਭਲਾ
ਹੋ ਮੇਰਾ ਪੀਰ ਤੇ ਮਰਾਸੀ ਦੋਵੇਂ ਖੜੇ ਸੀ, ਮੀਨਾ ਮਾਗ ਦਾ ਵੜਾ ਦੇ ਪੱਤੇ ਚੜੇ ਸੀ।
ਖੜੇ ਸੀ ਬਾਗ ਦਾ ਬਾੜਾ ਦੇ ਪੱਤੇ ਚੜੇ ਸੀ।
ਮੇਰਾ ਪੀਰ ਤੇ ਮਰਾਸੀ ਦੋਵੇਂ ਮੀਨਾ ਮਾਗ ਦਾ ਵੜਾ ਦੇ ਪੱਤੇ। ਉਹਦੇ ਮਨ ਵਿੱਚ ਉੱਠਿਆ ਸਵਾਲ, ਬਾਬਲਾ ਵੇ ਪੀਲਾ ਲੱਗਣ ਲੱਗਣ ਵਾਲਾ ਦੇ, ਲੱਗਣ ਵਾਲਾ ਦੇ ਨਾਲ ਬਾਬਲਾ ਵੇ ਪੀਲਾ ਲੱਗਣ ਹੋਏ।
ਸੱਚੇ ਦਰਬਾਰ ਦੀ ਸਦਾ ਹੀ ਜੈ। ਤੁਸੀਂ ਪੁੱਤ ਕਣ ਪਾਇਆ, ਉੱਠੋ ਫਿਰ। ਹੈਲੋ ਹੈਲੋ, ਪੁੱਛਣਾ ਪੁੱਤ ਕੁੜੀ ਨੇ ਪੁੱਛਣਾ ਹੈ ਹੈ ਨੌਕਰੀ ਦਾ ਪੁੱਤ ਮੈਂ ਆਵਾਜ਼ ਵੀ ਮਾਰੀ ਸੀ, ਐਵੇਂ ਨਹੀਂ ਪੁੱਤ ਵਾਹੇ ਵਿੱਚ, ਠੀਕ ਹੈ।
ਹੋ ਮੇਰੇ ਦਾਦਾ ਜੀ ਨੂੰ ਬੋਲੀਆਂ ਸੀ ਵੱਜੀਆਂ,
ਦਾਦਾ ਜੀ ਨੂੰ ਬੋਲੀਆਂ ਸੀ ਵੱਜੀਆਂ,
ਪੀਲਾ ਆਣ ਕੇ ਵਣਾ ਦੇ ਨਾਲ ਲੱਗੀਆਂ।
ਆਣ ਕੇ ਬਣਾ ਦੇ
ਮੇਰੇ ਦਾਦਾ ਜੀ ਨੂੰ ਬੋਲੀਆਂ ਸੀ ਬੱਚੀਆਂ,
ਦਾਦਾ ਜੀ ਨੂੰ ਬੋਲੀਆਂ ਸੀ ਬੱਚੀਆਂ,
ਪੀਲਾ ਆਣ ਕੇ ਵਾਲਾਂ ਦੇ ਨਾਲ ਲੱਗੀਆਂ,
ਪੀਲਾ ਆਣ ਕੇ ਵਾਲਾਂ ਦੇ ਨਾਲ ਲੱਗੀਆਂ।
ਉਹਨਾਂ ਤੋੜ ਤੋੜ ਮਾਰੀ ਲੈ ਸੀ ਛਾਲ ਬਾਬਲਾ ਵੇ ਪੀਲਾ ਲੱਗਣ,
ਪੀਲਾ ਲੱਗਣ ਵਾਲਾ ਦੇ ਨਾਲ ਬਾਬਲਾ ਵੇ ਪੀਲਾ ਲੱਗਣ, ਪੀਲਾ ਲੱਗਣ ਵਾਲਾ ਦੇ ਨਾਲ ਬਾਬਲਾ ਵੇ ਪੀਲਾ ਲੱਗਣ।
ਸੱਚੇ ਦਰਬਾਰ ਦੀ ਐ ਦੱਸੀ ਪੁੱਤ ਓਏ, ਪੀਰ ਤੋਂ ਕਿਹੜੀ ਨੌਕਰੀ ਮੰਗਦੀ ਹੈ? ਪੁਲਿਸ ਦੀ, ਦਿੱਲੀ ਲਈ ਹੈ, ਚੰਡੀਗੜ੍ਹ ਹੈ, ਲੁਧਿਆਣੇ ਤੌਲੀਆ ਫੈਕਟਰੀ ਲੱਗੀ ਸੀ ਕਿ ਹੋਰ ਕਿਸੇ ਹੈ? ਸੈਂਟ ਦੀ ਉੱਥੇ ਜਾਣਾ। ਦਸ ਜਾਂ ਕਿ ਪੰਦਰਾਂ ਹੈ? ਪੰਦਰਾਂ ਸੀ ਨਾ ਬਹੁਤ।
ਬਾਈ ਸ਼ੇਰੂ ਜੀ ਆਏ ਆ ਆਪਣੇ ਸਰਾਵਾਂ ਤੋਂ। ਹਾਂ ਜੀ, ਐਂਟਰੀ ਕਰਤੀ ਇੱਕ ਵਾਰ ਦਾ। ਚੱਲ ਬਾਈ, ਐਂਟਰੀ ਕਰਾ ਚੱਲ। ਹੈਂ। ਸ਼ੇਰੂ ਜੀ, ਸ਼ੇਰੂ ਜੀ। ਹੱਕ ਲਾ, ਹੱਕ ਲਾ।
ਹੌਲੀ ਹੌਲੀ ਹੌਲੀ। ਸੋ ਪਹਿਲਾਂ ਜੈਕਾਰਾ ਲਾ ਦਿਓ ਬਾਬੇ ਦੇ ਦਰਬਾਰ ਦਾ। ਬੋਲੀ ਸੱਚੇ ਦਰਬਾਰ ਦੀ, ਬੋਲੀਏ ਬਾਪੂ ਗੁਰਦੇਵ ਦੀ।
ਆ।
ਹੂੰ।
ਹੈਲੋ, ਉਹ ਬੰਦ ਕਰੀ।
ਪੀਰਾਂ ਵਲੀਆਂ ਮਸਤ ਕਲੰਦਰਾਂ ਦੇ।
ਉਹ ਹੈਲੋ, ਉਹ ਗੋਬਿੰਦ, ਉਹ ਜਾਣਾ ਦੀਵਾਨ ਚੱਲੀ ਜਾਂਦਾ ਯਾਰ, ਬਹਿ ਜਾਓ। ਜਾਇਓ ਮੇਰਾ ਪੁੱਤ।
ਹੌਲੇ। ਉਹ ਸੰਗਤਾਂ ਦੂਰ ਦੂਰ ਤੋਂ ਆਈਆਂ, ਉਹ ਤੇਰੀਆਂ ਘੜੀਆਂ ਗੱਲਾਂ ਤੋਂ ਲਾਈਆਂ। ਉਹ ਮੇਰੇ ਸਿਰ ਤੇ ਮਾਣ ਵਡਿਆਈਆਂ, ਵੇ ਮੁਖੋਂ ਬੋਲਦਾ ਨਹੀਂ। ਉਹ ਸੰਗਤਾਂ ਦੂਰ ਦੂਰ ਤੋਂ ਆਈਆਂ, ਵੇ ਤੇਰੀਆਂ ਘੜੀਆਂ ਗੱਲਾਂ ਤੋਂ ਲਾਈਆਂ।